ਸਤਿ ਸ਼੍ਰੀ ਅਕਾਲ ਦੋਸਤੋ, ਤੇ ਇੱਕ ਵਾਰੀ ਫੇਰ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਕੁਝ ਤੇ ਕਰੋ ਵਿਚਾਰ। ਹਰ ਵਾਰੀ ਅਸੀਂ ਕੋਈ ਨਾ ਕੋਈ ਨਵਾਂ ਟੌਪਿਕ ਲੈ ਕੇ ਉੱਤੇ ਡਿਸਕਸ ਕਰਦੇ ਹਾਂ ਤੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਅੱਜ ਅਸੀਂ ਗੱਲਬਾਤ ਕਰਾਂਗੇ ਵਾਤਾਵਰਨ ਪ੍ਰਤੀ ਸਾਡੀ ਜ਼ਿੰਮੇਵਾਰੀ। ਦੋਸਤੋ, ਵਾਤਾਵਰਨ ਪ੍ਰਤੀ ਸਾਡੀ ਜ਼ਿੰਮੇਵਾਰੀ ਬਹੁਤ ਜ਼ਿਆਦਾ ਹੈ, ਕਿਉਂਕਿ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਹ ਇਸ ਤੇ ਬਹੁਤ ਡਿਪੈਂਡੈਂਟ ਹੈ। ਜੇ ਅਸੀਂ ਵਾਤਾਵਰਨ ਦਾ ਨਹੀਂ ਧਿਆਨ ਰੱਖਾਂਗੇ ਤੇ ਆਉਣ ਵਾਲੀ ਜਨਰੇਸ਼ਨ ਨੂੰ ਬਹੁਤ ਨੁਕਸਾਨ ਹੋਏਗਾ। ਜਿੱਦਾਂ ਪੋਲਿਊਸ਼ਨ ਵੱਧ ਰਹੀ ਹੈ, ਜੇ ਅਸੀਂ ਨਹੀਂ ਧਿਆਨ ਰੱਖਾਂਗੇ ਤਾਂ ਪੋਲਿਊਸ਼ਨ ਵਧੀ ਜਾਏਗੀ ਤੇ ਬਿਮਾਰੀਆਂ ਵਧਣਗੀਆਂ ਤੇ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਉਹਨਾਂ ਨੂੰ ਬਿਮਾਰੀਆਂ ਹੋਰ ਜ਼ਿਆਦਾ ਲੱਗਣਗੀਆਂ। ਦੇਖੋ, ਵਾਤਾਵਰਨ ਜ਼ਿੰਮੇਵਾਰੀ ਤੇ ਸਭ ਤੋਂ ਪਹਿਲਾਂ ਤਾਂ ਰੁੱਖ ਲਾਣੇ ਸਭ ਤੋਂ ਜ਼ਰੂਰੀ ਨੇ। ਦੋਸਤੋ, ਜਿੰਨੇ ਜ਼ਿਆਦਾ ਅਸੀਂ ਰੁੱਖ ਲਗਾਵਾਂਗੇ ਉਹਦੇ ਨਾਲ ਉਨੀ ਜ਼ਿਆਦਾ ਪੋਲਿਊਸ਼ਨ ਘਟੇਗੀ। ਦੇਖੋ, ਰੁੱਖ ਜਿਹੜੇ ਨੇ ਆਕਸੀਜਨ ਜਿਹੜੀ ਹੈ ਪੈਦਾ ਕਰਦੇ ਨੇ ਤੇ ਕਾਰਬਨ ਡਾਈਆਕਸਾਈਡ ਨੂੰ ਸੋਖ ਲੈਂਦੇ ਨੇ, ਤੇ ਜਿੰਨੇ ਜ਼ਿਆਦਾ ਰੁੱਖ ਲਗਾਵਾਂਗੇ ਉਨੀ ਆਕਸੀਜਨ ਜ਼ਿਆਦਾ ਪੈਦਾ ਹੋਏਗੀ ਤੇ ਸਾਡੇ ਜਿਹੜੇ ਵਾਤਾਵਰਨ ਦੇ ਵਿੱਚ ਜਿਹੜੀ ਹੈ ਪੋਲਿਊਸ਼ਨ ਘਟੇਗੀ। ਦੂਸਰੇ ਪਾਸੇ ਜਿਹੜੀ ਅੱਗੇ ਲੈਂਡ ਸਲਾਈਡਿੰਗ ਹੋ ਰਹੀ ਹੈ ਉਹਦਾ ਕਾਰਨ ਹੈ ਜਿਹੜੇ ਅਸੀਂ ਰੁੱਖ ਕੱਟ ਰਹੇ ਹਾਂ। ਦੋਸਤੋ, ਰੁੱਖਾਂ ਦੀ ਜਿਹੜੀ ਜੜ੍ਹਾਂ ਮਿੱਟੀ ਨੂੰ ਆਪਣੇ ਨਾਲ ਜੋੜ ਕੇ ਰੱਖਦੀਆਂ ਨੇ, ਜਿਹਦੇ ਨਾਲ ਜਿਹੜੀ ਹੈ ਧਰਤੀ ਜਿਹੜੀ ਆ ਉਹ ਲੈਂਡ ਸਲਾਈਡਿੰਗ ਜਿਹੜੀ ਆ ਉਹ ਨਹੀਂ ਹੋ ਸਕਦੀ। ਸੋ ਰੁੱਖ ਲਾਣੇ ਸਾਡੇ ਵਾਸਤੇ ਬਹੁਤ ਜ਼ਰੂਰੀ ਨੇ। ਅਸੀਂ ਇਹ ਗੱਲ ਬਹੁਤ ਜ਼ਿਆਦਾ ਸੁਣੀ ਹੈ ਕਿ ਇੱਕ ਰੁੱਖ ਸੌ ਸੁੱਖ। ਬਹੁਤ ਲੋਕੀ ਜਿਹੜੇ ਪੈਦਲ ਤੁਰਦੇ ਨੇ ਜਾਂ ਸਾਈਕਲ 'ਤੇ ਜਾਂਦੇ ਨੇ, ਜਦੋਂ ਥੱਕ ਜਾਂਦੇ ਨੇ ਤਾਂ ਕਹਿੰਦੇ ਯਾਰ ਕਿਤੇ ਛਾਂ 'ਚ ਬੈਠ ਕੇ ਮੈਂ ਆਰਾਮ ਕਰ ਲਵਾਂ। ਹਰ ਪਿੰਡ ਦੇ ਵਿੱਚ ਇੱਕ ਬੋਹੜ ਦਾ ਦਰਖਤ ਹੁੰਦਾ ਹੈ ਜਿਹਦੇ ਥੱਲੇ ਸੱਥ ਲਾਈ ਜਾਂਦੀ ਹੈ। ਉਹ ਸੱਥ ਦੇ ਥੱਲੇ ਪਿੰਡ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉੱਥੇ ਚੱਲਦੀਆਂ ਨੇ, ਉੱਥੋਂ ਬਜ਼ੁਰਗ ਬੈਠ ਕੇ ਗੱਲਾਂ ਬਾਤਾਂ ਕਰਦੇ ਨੇ, ਉੱਥੇ ਗੇਮਾਂ ਵੀ ਖੇਡੀਆਂ ਜਾਂਦੀਆਂ ਨੇ। ਉਹ ਰੁੱਖ ਜਿਹੜਾ ਪਿੰਡ ਦੀ ਬਹੁਤ ਹੀ ਇੰਪੋਰਟੈਂਟ ਜਗ੍ਹਾ ਹੁੰਦੀ ਹੈ। ਸੋ ਦੋਸਤੋ, ਉਹ ਰੁੱਖ ਕਈ ਸਾਲ ਪੁਰਾਣਾ ਹੁੰਦਾ। ਹਰ ਪਿੰਡ 'ਚ ਤੁਸੀਂ ਦੇਖਿਆ ਹੋਏਗਾ ਇਹੋ ਜਿਹੇ ਰੁੱਖ ਜ਼ਰੂਰ ਹੁੰਦੇ ਨੇ। ਜੇ ਅਸੀਂ ਰੁੱਖ ਕੱਟੀ ਜਾਵਾਂਗੇ ਤਾਂ ਸਾਡੀ ਸਾਂਝ ਵੀ ਖਤਮ ਹੋ ਜਾਏਗੀ। ਤੇ ਦੋਸਤੋ, ਰੁੱਖ ਲਾਣਾ ਤੇ ਬਹੁਤ ਜ਼ਰੂਰੀ ਹੈ। ਦੂਸਰੇ ਪਾਸੇ ਜਿਹੜਾ ਅੱਜ ਦੀ ਨਵੀਂ ਜਨਰੇਸ਼ਨ ਹੈ, ਨਵੀਂ ਨਵੀਂ ਟੈਕਨੋਲੋਜੀ ਆ ਗਈ ਹੈ, ਕੈਮੀਕਲਸ ਆ ਗਏ ਨੇ, ਜਿਹਦੇ ਨਾਲ ਪਲਾਸਟਿਕ ਦੀਆਂ ਚੀਜ਼ਾਂ ਬਣਨੀਆਂ ਸ਼ੁਰੂ ਹੋ ਗਈਆਂ। ਦੋਸਤੋ, ਪਲਾਸਟਿਕ ਦੇ ਲਿਫਾਫੇ, ਪਲਾਸਟਿਕ ਦੀਆਂ ਬੋਤਲਾਂ ਅਸੀਂ ਬਹੁਤ ਯੂਜ਼ ਕਰਦੇ ਹਾਂ ਤੇ ਸਾਡੀ ਜ਼ਿੰਮੇਵਾਰੀ ਜਿਹੜੀ ਵਾਤਾਵਰਨ ਵੱਲ ਹੈ ਉਹ ਇਹ ਜ਼ਰੂਰੀ ਹੈ ਕਿ ਅਸੀਂ ਪਲਾਸਟਿਕ ਦੀ ਵਰਤੋਂ ਘੱਟ ਤੋਂ ਘੱਟ ਕਰੀਏ, ਕਿਉਂਕਿ ਪਲਾਸਟਿਕ ਇਹੋ ਜਿਹਾ ਕੈਮੀਕਲ ਹੈ, ਪਲਾਸਟਿਕ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਰਹਿੰਦੀ ਦੁਨੀਆ ਤੱਕ ਕਦੀ ਖਤਮ ਨਹੀਂ ਹੁੰਦੀ। ਅਸੀਂ ਜਿੰਨਾ ਵੀ ਪਲਾਸਟਿਕ ਯੂਜ਼ ਕਰਦੇ ਹਾਂ, ਬੋਤਲਾਂ ਯੂਜ਼ ਕਰਦੇ ਹਾਂ ਜਾਂ ਲਿਫਾਫੇ ਯੂਜ਼ ਕਰਦੇ ਹਾਂ, ਉਨੇ ਹੀ ਜ਼ਿਆਦਾ ਪਲਾਸਟਿਕ ਦੇ ਬੋਤਲਾਂ ਦੇ ਲਿਫਾਫੇ ਬਣਨਗੇ ਤੇ ਜਿਹੜੇ ਸਾਡੇ ਵਾਤਾਵਰਨ ਨੂੰ ਨੁਕਸਾਨ ਪਹੁੰਚਾਉਂਦੇ ਨੇ। ਤੁਸੀਂ ਆਮ ਦੇਖਿਆ ਹੋਏਗਾ ਜਦੋਂ ਨਾਲੀਆਂ ਬੰਦ ਹੋ ਜਾਂਦੀਆਂ ਨੇ, ਉਹਦੇ 'ਚ ਪਲਾਸਟਿਕ ਦੇ ਲਿਫਾਫੇ ਫਸ ਜਾਂਦੇ ਨੇ, ਬੋਤਲਾਂ ਫਸ ਜਾਂਦੀਆਂ ਨੇ। ਸਾਡੇ ਜਿਹੜੇ ਜਾਨਵਰ ਨੇ ਉਹ ਪਲਾਸਟਿਕ ਦੇ ਲਿਫਾਫੇ ਖਾ ਜਾਂਦੇ ਨੇ, ਜਿਹਦੇ ਨਾਲ ਉਹਨਾਂ ਨੂੰ ਬਿਮਾਰੀਆਂ ਲੱਗ ਜਾਂਦੀਆਂ ਨੇ, ਮੱਝਾਂ ਗਾਵਾਂ ਨੂੰ ਬਿਮਾਰੀਆਂ ਲੱਗਦੀਆਂ ਨੇ। ਸੋ ਦੋਸਤੋ, ਇਹ ਪਲਾਸਟਿਕ ਜਿਹੜੀ ਹੈ ਬਹੁਤ ਹੀ ਨੁਕਸਾਨਦਾਇਕ ਚੀਜ਼ ਹੈ, ਇਹਨੂੰ ਘੱਟ ਤੋਂ ਘੱਟ ਯੂਜ਼ ਕਰੋ। ਸਰਕਾਰ ਨੇ ਕਿੰਨੀ ਵਾਰੀ ਕਾਨੂੰਨ ਚੇਂਜ ਕੀਤਾ ਕਿ ਪਲਾਸਟਿਕ ਦੇ ਲਿਫਾਫੇ ਬੰਦ ਕੀਤੇ ਜਾਣ, ਪਰ ਫਿਰ ਦੇਖਦੇ ਹਾਂ ਕਿ ਥੋੜ੍ਹੀ ਦੇਰ ਬਾਅਦ ਫਿਰ ਪਲਾਸਟਿਕ ਦੇ ਲਿਫਾਫੇ ਸ਼ੁਰੂ ਹੋ ਜਾਂਦੇ ਨੇ। ਜਿੱਦਾਂ ਡਿਸਪੋਜ਼ੇਬਲ ਪਲੇਟਾਂ ਯੂਜ਼ ਕਰਦੇ ਹਾਂ ਆਪਾਂ, ਉਹਦੇ 'ਚ ਵੀ ਪਲਾਸਟਿਕ ਕੈਮੀਕਲ ਯੂਜ਼ ਹੁੰਦਾ। ਡਿਸਪੋਜ਼ੇਬਲ ਪਲੇਟਾਂ ਵੀ ਸਰਕਾਰ ਨੂੰ ਚਾਹੀਦੀਆਂ ਉਹਨਾਂ ਉੱਤੇ ਬੈਨ ਲਗਾਇਆ ਜਾਵੇ। ਡਿਸਪੋਜ਼ੇਬਲ ਗਲਾਸ ਨੇ ਜਿਹਦੇ 'ਚ ਅਸੀਂ ਪਾਣੀ ਪੀਂਦੇ ਹਾਂ ਅਤੇ ਬਾਅਦ 'ਚ ਸੁੱਟ ਦਿੰਦੇ ਹਾਂ, ਇਹਦੇ ਨਾਲ ਜਿਹੜੀ ਗੰਦਗੀ ਵੀ ਫੈਲਦੀ ਹੈ ਅਤੇ ਕੈਮੀਕਲ ਵੀ ਨੇ, ਜਦੋਂ ਅਸੀਂ ਪੀਂਦੇ ਹਾਂ ਉਹ ਕੈਮੀਕਲ ਸਾਡੇ ਅੰਦਰ ਜਾਂਦੇ ਨੇ ਜਿਹੜੇ ਸਾਡੀ ਸਿਹਤ ਨੂੰ ਨੁਕਸਾਨ ਪਹੁੰਚਾਉਂਦੇ ਨੇ। ਅਤੇ ਦੋਸਤੋ, ਆਓ ਦੇਖਦੇ ਹਾਂ ਇੱਕ ਛੋਟਾ ਜਿਹਾ ਦ੍ਰਿਸ਼।
ਸਰਦਾਰ ਜੀ, ਫੜੋ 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 ਫੜੋ, ਚੋਰ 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 ਚੋਰ। ਸਰਦਾਰ ਜੀ, ਆਹ ਤੁਹਾਡਾ ਕੀਮਤੀ ਸਮਾਨ ਮੈਂ ਚੋਰ ਤੋਂ ਫੜ ਲਿਆਂਦਾ ਵਾ।
ਉਹ good good good, very good, very good.
Sardar ji, ਆਹ ਕੀ ਕੀਤਾ ਤੁਸੀਂ?
ਭਰਾਵਾ, ਚੰਗਾ ਕੀਤਾ ਉਹ ਚੋਰ ਕੋਲੋਂ ਖੋਹ ਲਿਆਇਆ। ਉਹਨੇ ਉੱਥੇ ਆ ਦੇਖਣਾ ਸੀ, ਕੂੜਾ ਸੀਗਾ, ਉਹਨੇ ਕਿਤੇ ਵੀ ਸੁੱਟ ਦੇਣਾ।
ਸਿੱਟਣਾ ਵਾ ਸਰਦਾਰ ਜੀ, ਚੰਗੀ ਜਗ੍ਹਾ ਸਿੱਟੋ, ਜਿੱਥੇ ਕੂੜਾ ਸਿੱਟੀ ਦਾ ਵਾ।
ਚੰਗੀ ਜਗ੍ਹਾ, ਉਹ ਕਿਹੜੀ ਚੰਗੀ ਜਗ੍ਹਾ? ਸੋ ਦੋਸਤੋ, ਮੈਂ ਇੱਕ ਵਾਰੀ ਫਿਰ ਕਹਾਂਗਾ, ਪਲਾਸਟਿਕ ਦੀ ਘੱਟ ਤੋਂ ਘੱਟ ਵਰਤੋਂ ਕਰੋ। ਜਿਹੜੇ ਲਿਫਾਫੇ ਨੇ, ਹੈਂਡਬੈਗ ਨੇ, ਜਿਹੜੇ ਕੈਰੀ ਬੈਗ ਨੇ, ਉਹ ਕੋਸ਼ਿਸ਼ ਕਰੋ ਉਹ ਕਾਗਜ਼ ਦੇ ਯੂਜ਼ ਕਰੋ। ਦੋਸਤੋ, ਕਈ ਜਗ੍ਹਾ 'ਤੇ ਜਿੱਥੇ ਪਲਾਸਟਿਕ ਤੋਂ ਬਗੈਰ ਗੁਜ਼ਾਰਾ ਵੀ ਨਹੀਂ ਹੈ, ਪਰ ਸਰਕਾਰ ਨੇ ਤਿੰਨ ਤਰ੍ਹਾਂ ਦੇ ਡਸਟਬਿਨ ਬਣਾਏ ਨੇ ਜਿਹਦੇ ਵਿੱਚ ਅਸੀਂ ਜਿਹੜਾ ਕੂੜਾ ਰੀਸਾਈਕਲ ਕੀਤਾ ਜਾਂਦਾ, ਯਾਨੀ ਕਿ ਪਲਾਸਟਿਕ ਦੀਆਂ ਬੋਤਲਾਂ ਅਤੇ ਲਿਫਾਫੇ। ਸਾਨੂੰ ਚਾਹੀਦਾ ਹੈ ਕਿ ਸਾਰੇ ਕੂੜੇ ਨੂੰ ਵੱਖਰਾ ਵੱਖਰਾ ਕਰੀਏ ਜਿਹੜਾ ਅਸੀਂ ਸੁੱਟਦੇ ਹਾਂ, ਤਾਂ ਜੋ ਇਕੱਠਾ ਨਾ ਜਾਵੇ ਕੂੜਾ। ਜਿਹੜਾ ਰੀਸਾਈਕਲ ਕਰਨ ਵਾਲਾ ਕੂੜਾ ਉਹ ਉਸੇ ਡੱਬੇ 'ਚ ਪਾਇਆ ਜਾਵੇ, ਉਸੇ ਡਸਟਬਿਨ 'ਚ ਪਾਇਆ ਜਾਵੇ, ਤਾਂ ਜੋ ਜਿਹੜੇ ਕਰਮਚਾਰੀ ਤੁਹਾਡੇ ਕੋਲ ਕੂੜਾ ਲੈ ਕੇ ਜਾਣ ਉਹ ਜਿਹੜਾ ਕੂੜਾ ਰੀਸਾਈਕਲ ਆਸਾਨੀ ਨਾਲ ਹੋ ਸਕੇ। ਵਾਤਾਵਰਨ ਵੱਲ ਜਿਹੜੀ ਸਾਡੀ ਜ਼ਿੰਮੇਵਾਰੀ ਹੈ, ਅਸੀਂ ਇੱਕ ਹੋਰ ਤਰੀਕੇ ਨਾਲ ਨਿਭਾ ਸਕਦੇ ਹਾਂ ਕਿ ਅਸੀਂ ਗੰਦਗੀ ਨਾ ਫੈਲਾਈਏ। ਦੇਖੋ ਦੋਸਤੋ, ਜਗ੍ਹਾ ਜਗ੍ਹਾ ਜਿਹੜੇ ਕੂੜੇ ਦੇ ਢੇਰ ਨੇ, ਉਹ ਕਿਹਦੀ ਗਲਤੀ ਹੈ? ਸਾਡੇ ਲੋਕਾਂ ਦੀ ਗਲਤੀ ਹੈ। ਅਸੀਂ ਗੰਦਗੀ ਜਿਹੜੀ ਆ ਉਹ ਇਕੱਠੀ ਕਰਕੇ ਘਰੋਂ ਲਿਫਾਫਾ ਚੁੱਕਦੇ ਹਾਂ, ਜਿੱਥੇ ਪਲੋਟ ਖਾਲੀ ਉੱਥੇ ਸੁੱਟ ਦਿੰਦੇ ਹਾਂ। ਉਹ ਜਿਹੜਾ ਪਲੋਟ ਆ ਹੌਲੀ ਹੌਲੀ ਇੰਨਾ ਕੁ ਭਰ ਜਾਂਦਾ, ਉੱਥੇ ਮੱਛਰ ਪੈਦਾ ਹੁੰਦਾ, ਉੱਥੇ ਮੱਖੀਆਂ ਪੈਦਾ ਹੁੰਦੀਆਂ ਜਿਹਦੇ ਨਾਲ ਬਿਮਾਰੀਆਂ ਲੱਗਦੀਆਂ ਨੇ, ਮੱਛਰ ਪੈਦਾ ਹੁੰਦਾ ਜਿਹਦੇ ਨਾਲ ਡੇਂਗੂ ਵਰਗੀਆਂ ਬਿਮਾਰੀਆਂ ਹੁੰਦੀਆਂ ਨੇ। ਦੂਸਰਾ, ਅਸੀਂ ਜਿਹੜਾ ਪਾਣੀ ਹੈ ਉਹਨੂੰ ਆਪਾਂ ਕਿਤੇ ਇਕੱਠਿਆ ਨਾ ਹੋਣ ਦਈਏ, ਉਹਦੇ ਤੋਂ ਵੀ ਮੱਛਰ ਪੈਦਾ ਹੁੰਦਾ ਜਿਹਦੇ ਨਾਲ ਬਿਮਾਰੀਆਂ ਸ਼ੁਰੂ ਹੁੰਦੀਆਂ ਨੇ। ਦੇਖੋ, ਕੂੜੇ ਦੇ ਢੇਰ ਨੇ, ਸਰਕਾਰ ਨੂੰ ਚਾਹੀਦਾ ਕਿ ਜਿਹੜਾ ਕੂੜੇ ਦਾ ਡੰਪ ਹੈ ਉਹ ਸ਼ਹਿਰ ਤੋਂ ਬਾਹਰ ਹੋਣਾ ਚਾਹੀਦਾ ਅਤੇ ਜਿੱਥੇ ਜਿੱਥੇ ਢੇਰ ਲੱਗੇ ਨੇ ਉੱਥੋਂ ਸਫਾਈ ਕਰਵਾ ਕੇ ਸਾਰਾ ਕੂੜਾ ਬਾਹਰ ਲਿਜਾਇਆ ਜਾਵੇ, ਤਾਂ ਜੋ ਲੋਕਾਂ ਨੂੰ ਬਿਮਾਰੀਆਂ ਨਾ ਲੱਗਣ। ਥੋੜ੍ਹੇ ਦਿਨ ਪਹਿਲਾਂ ਮੇਰੀ ਵਾਈਫ ਕਹਿੰਦੀ ਜੀ ਘਰ 'ਚ ਆਪਾਂ ਸਫਾਈਆਂ ਕਰਨੀਆਂ ਨੇ, ਜਿੰਨੀਆਂ ਪੁਰਾਣੀਆਂ ਚੀਜ਼ਾਂ ਨੇ, ਜਿਹੜੀਆਂ ਕੰਮ ਦੀਆਂ ਚੀਜ਼ਾਂ ਨਹੀਂ ਨਾ, ਉਹ ਸਾਰੀਆਂ ਚੱਕ ਕੇ ਮੈਂ ਬਾਹਰ ਸੁੱਟ ਦੇਣੀਆਂ। ਉਹਨਾਂ ਨੈਗੇਟਿਵ ਐਨਰਜੀ ਆਉਂਦੀ ਹੈ ਘਰ ਦੇ ਵਿੱਚ, ਅਤੇ ਤਿਉਹਾਰ ਆ ਰਹੇ ਨੇ, ਆਪਾਂ ਚੰਗੀ ਤਰ੍ਹਾਂ ਸਫਾਈ ਕਰਨੀ ਆ। ਮੈਂ ਦੇਖਦੀ ਹਾਂ ਕਿਹੜੀਆਂ ਕਿਹੜੀਆਂ ਜਿਹੜੀਆਂ ਕੰਮ ਦੀਆਂ ਚੀਜ਼ਾਂ ਨਹੀਂ ਆ। ਮੈਂ ਭੱਜ ਕੇ ਸਟੋਰ 'ਚ ਲੁੱਕ ਗਿਆ। ਉਹ ਮੇਰੀ ਵਹੁਟੀ ਕਹਿੰਦੀ ਕਿੱਥੇ ਗਏ ਹੋ, ਆਵਾਜ਼ਾਂ ਮਾਰੀ ਜਾਵੇ, ਕਿੱਥੇ ਹੋ ਤੁਸੀਂ, ਕਿੱਥੇ ਹੋ? ਉਹ ਮੈਂ ਕਿਹਾ ਮੈਂ ਸਟੋਰ 'ਚ ਲੁਕਿਆ ਆਇਆ। ਕਹਿੰਦੇ ਕੀ ਹੋਇਆ? ਮੈਂ ਕਿਹਾ ਤੂੰ ਆਪੇ ਕਿਹਾ ਜਿਹੜੀਆਂ ਕੰਮ ਦੀਆਂ ਚੀਜ਼ਾਂ ਨਹੀਂ ਆ ਤੂੰ ਚੱਕ ਕੇ ਬਾਹਰ ਸੁੱਟ ਦੇਣੀਆਂ, ਉਹ ਤੇਰੇ ਵਾਸਤੇ ਮੈਂ ਤੇ ਕੰਮ ਦਾ ਹੈ ਹੀ ਨਹੀਂ ਆ, ਤੂੰ ਬਾਹਰ ਹੀ ਸੁੱਟੇਂਗੀ ਮੈਨੂੰ।
有人。
ਤਾਂ ਦੋਸਤੋ, ਸਰਕਾਰ ਨੇ ਕਿੰਨੀਆਂ ਸਕੀਮਾਂ ਚਲਾਈਆਂ। ਸਭ ਤੋਂ ਵੱਡੀ ਜਿਹੜੀ ਸਕੀਮ ਹੈ ਸਵੱਛ ਭਾਰਤ ਦੀ, ਯਾਨੀ ਕਿ ਸਫਾਈ ਰੱਖਣ ਵਾਸਤੇ। ਜਿਹੜਾ ਸ਼ੌਚ ਹੈ ਉਹ ਬਾਹਰ ਨਾ ਜਾ ਕੇ ਕੀਤਾ ਜਾਵੇ, ਸ਼ੌਚਾਲੇ ਇੰਨੇ ਬਣਾਏ ਨੇ, ਉਹਨਾਂ ਨੂੰ ਯੂਜ਼ ਕੀਤਾ ਜਾਵੇ ਤਾਂ ਜੋ ਗੰਦਗੀ ਨਾ ਫੈਲੇ। ਜਿਹੜੇ ਲੋਕ ਬਾਹਰ ਜਾ ਕੇ ਸ਼ੌਚ ਕਰਦੇ ਨੇ, ਉਹਦੇ ਨਾਲ ਜਰਮ ਪੈਦਾ ਹੁੰਦੇ ਨੇ, ਮੱਛਰ ਪੈਦਾ ਹੁੰਦੇ ਨੇ, ਮੱਖੀਆਂ ਪੈਦਾ ਹੁੰਦੀਆਂ ਨੇ, ਜਿਹੜੀਆਂ ਸਾਡੇ ਖਾਣ ਵਾਲੀਆਂ ਚੀਜ਼ਾਂ 'ਤੇ ਆ ਕੇ ਬੈਠਦੀਆਂ ਨੇ, ਜਿਹਦੇ ਨਾਲ ਸਾਨੂੰ ਬਿਮਾਰੀਆਂ ਲੱਗਦੀਆਂ ਨੇ। ਸੋ ਦੋਸਤੋ, ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ ਉਹਨਾਂ ਦੇ ਨਾਲ ਚੱਲੋ, ਸਵੱਛ ਭਾਰਤ ਦੀਆਂ ਜਿਹੜੀਆਂ ਸਕੀਮਾਂ ਉਹਨਾਂ ਦੇ ਨਾਲ ਚੱਲੋ, ਤਾਂ ਜੋ ਸਾਡਾ ਵਾਤਾਵਰਨ, ਸਾਡਾ ਸਮਾਜ, ਸਾਡਾ ਦੇਸ਼ ਸਾਰਾ ਸਾਫ਼ ਸੁਥਰਾ ਰਹੇ। ਤੇ ਦੋਸਤੋ, ਪੋਲਿਊਸ਼ਨ ਦਾ ਕਿੰਨਾ ਨੁਕਸਾਨ ਹੈ, ਆਓ ਦੇਖਦੇ ਹਾਂ ਇੱਕ ਹੋਰ ਛੋਟਾ ਜਿਹਾ ਦ੍ਰਿਸ਼। ਚਲਿਏ ਆਪਾਂ, ਲੇਟ ਹੁੰਨੇ ਪਏ ਆ।
ਚਾਚੂ ਚਾ
ਹੈਂ? ਨਹੀਂ, ਚਾਹ ਨਹੀਂ ਹੈ, ਅਬ ਨਿਕਲੀਏ ਬਸ।
ਕਾਈ ਕੋਈ ਪੂਰੇ ਆ, ਚੰਡੀਗੜ੍ਹ ਜਾਣਾ, ਚੈਕਿੰਗ ਬਹੁਤ ਉੱਥੇ।
ਆ ਪੂਰੇ ਨੇ।
ਪੋਲੂਸ਼ਨ ਹੈਗਾ?
ਪੋਲਿਊਸ਼ਨ ਚੰਡੀਗੜ੍ਹ ਵਾਸਤੇ ਨਹੀਂ, ਵੈਸੇ ਹੀ ਪੋਲਿਊਸ਼ਨ ਕਰਵਾਉਣਾ ਚਾਹੀਦਾ।
ਹਾਂ ਤੇ ਫਿਰ ਹੈਗਾ ਦੇਖਣਾ।
ਹਾਂਜੀ ਭਾਜੀ। ਭਾਜੀ, ਇਹ ਪੋਲਿਊਸ਼ਨ ਕਰਾਉਣਾ ਸੀਗਾ। ਗੱਡੀ ਕਿੱਥੇ ਆ? ਗੱਡੀ ਨਹੀਂ ਹੈਗੀ। ਦੇ ਇੱਕ ਸੌ ਸੱਠ ਰੁਪਏ।
ਮੈਂ ਦਿਲਪ੍ਰੀਤ ਨੂੰ ਕਿਹਾ ਸੀ ਕਰਵਾਉਣ ਵਾਸਤੇ, ਮੈਂ ਪੁੱਛ ਲੈਣਾ।
ਇੱਕ ਮਿੰਟ। ਹੈਲੋ,
ਯਾਰ, ਉਹ ਪੋਲਿਊਸ਼ਨ ਕਰਵਾ ਲਿਆ ਸੀ ਗੱਡੀ ਦਾ?
ਬਸ ਉਹੀ ਕਰਾਉਣਾ ਪਿਆ।
ਗੱਡੀ ਤੋਂ ਬਗੈਰ ਹੀ ਹੋ ਜਾਏਗਾ।
ਉਹ ਕਹਿੰਦੇ ਹੋ ਜਾਊਗੀ, ਕੋਈ ਚੱਕਰ ਨਹੀਂ।
ਕਹਿੰਦਾ ਗੱਡੀ ਤੋਂ ਬਗੈਰ ਹੀ ਹੋਏਗਾ, ਮੈਂ ਕਰਵਾ ਦਾਂਗਾ।
ਉਹ ਦਿਲਪ੍ਰੀਤ ਬੇਟਾ, ਪੋਲੂਸ਼ਨ ਇਸ ਕਰਕੇ ਨਹੀਂ ਚੈੱਕ ਕਰਾਈਦਾ ਕਿ ਆਪਾਂ ਪੁਲਿਸ ਕੋਲ ਡਰਦੇ ਆ ਚਲਾਨ ਨਾ ਹੋ ਜੇ। ਉਹ ਆਪਾਂ ਇਸ ਕਰਕੇ ਚੈੱਕ ਕਰਾਉਂਦੇ ਆ ਕਿ ਜਿਹੜੀ ਉਹ ਗੱਡੀ ਦੀ ਸਰਵਿਸ ਨਾ ਹੋਈ ਹੋਵੇ ਨਾ, ਤੇ ਉਹ ਕਾਰਬਨ ਛੱਡਦੀ ਆ, ਉਹ ਕਾਲਾ ਜਿਹਾ ਧੂੰਆਂ ਛੱਡਦੀ ਆ, ਉਹਦੇ ਨਾਲ ਵਾਤਾਵਰਨ ਖਰਾਬ ਹੁੰਦਾ, ਉਹਨਾਂ ਸਾਡੀ ਅਗਲੀ ਜਨਰੇਸ਼ਨ ਖਰਾਬ ਹੋਣਗੀਆਂ, ਬਿਮਾਰੀਆਂ ਫੈਲਣਗੀਆਂ। ਇਸ ਕਰਕੇ ਗੱਡੀ ਲਿਜਾ ਕੇ ਪੋਲੂਸ਼ਨ ਚੈੱਕਅਪ ਕਰਾਓ। ਕੋਈ ਗੱਲ ਨਹੀਂ, ਉਹਨਾਂ ਕਹਦੇ ਯਾਰ ਆਪਾਂ ਆਪੇ ਕਰਾ ਲਾਂਗੇ।
ਆਪਾਂ ਤੂੰ ਨਾ ਏਦਾਂ ਨਾ ਕਰਾਈਂ, ਗਲਤ ਕੰਮ ਨਹੀਂ ਕਰਨਾ ਆਪਾਂ।
ਚਲੋ ਠੀਕ ਹੈ, ਤੁਸੀਂ ਕਰਾ ਲਿਓ ਫਿਰ। ਠੀਕ ਹੈ ਜੀ।
ਜਦੋਂ ਖੇਤਾਂ 'ਚ ਵਾਢੀਆਂ ਹੁੰਦੀਆਂ ਨੇ ਤੇ ਕੁਛ ਲੋਕ ਜਿਹੜੀ ਪਰਾਲੀ ਆ ਉਹਨੂੰ ਅੱਗ ਲਾ ਦਿੰਦੇ ਨੇ, ਤਾਂ ਜੋ ਪਰਾਲੀ ਨੂੰ ਕਿਤੇ ਚੱਕ ਕੇ ਲਿਜਾਇਆ ਵੀ ਨਹੀਂ ਜਾ ਸਕਦਾ। ਪਰ ਜਿਹੜੀ ਪਰਾਲੀ ਨੂੰ ਅੱਗ ਲਾਉਣ ਕਰਕੇ ਵਾਤਾਵਰਨ ਦੇ ਵਿੱਚ ਇੰਨੀ ਕੁ ਜ਼ਿਆਦਾ ਪੋਲਿਊਸ਼ਨ ਹੋ ਜਾਂਦੀ ਹੈ, ਧੂੰਆਂ, ਜਿਹੜਾ ਕਿ ਅੱਜ ਕੱਲ੍ਹ ਨਵਾਂ ਵਰਡ ਜਿਹੜਾ ਸੁਣਿਆ ਗਿਆ ਫੌਗ, ਫੌਗ ਤੋਂ ਬਾਅਦ ਆ ਗਿਆ ਸਮੋਗ। ਸਮੋਗ ਹੁੰਦਾ ਧੂੰਏ ਤੇ ਜਿਹੜੀ ਫੌਗ ਦੇ ਨਾਲ ਜਿਹੜਾ ਮਿਕਸ ਹੋ ਕੇ ਇੱਕ ਚੀਜ਼ ਬਣਦੀ ਹੈ, ਉਹਨੂੰ ਕਹਿੰਦੇ ਸਮੋਗ। ਉਹਦੇ ਨਾਲ ਤੇ ਦੋਸਤੋ ਸਾਹ ਵੀ ਰੁਕਣਾ ਸ਼ੁਰੂ ਹੋ ਜਾਂਦਾ, ਤੁਹਾਡਾ ਵਾਤਾਵਰਨ ਇੰਨਾ ਕੁ ਜ਼ਿਆਦਾ ਪੋਲਿਊਟਡ ਹੋ ਜਾਂਦਾ ਹੈ ਕਿ ਬੰਦਾ ਘਰੋਂ ਬਾਹਰ ਨਹੀਂ ਨਿਕਲ ਸਕਦਾ। ਤਾਂ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਪਰਾਲੀ ਨੂੰ ਅੱਗ ਨਾ ਲਾਓ। ਪਰਾਲੀ ਜਿਹੜੀ ਹੈ ਇਹਦੇ ਚੋਂ ਜਿਹੜਾ ਪੋਲਿਊਸ਼ਨ ਇਕੱਠਾ ਹੁੰਦਾ ਸਾਡੇ ਬੱਚਿਆਂ ਨੂੰ, ਸਾਡੇ ਬਜ਼ੁਰਗਾਂ ਨੂੰ ਬਹੁਤ ਨੁਕਸਾਨ ਹੁੰਦਾ। ਸੋ ਬੇਨਤੀ ਹੈ ਕਿ ਪਰਾਲੀ ਨੂੰ ਅੱਗ ਨਾ ਲਾਇਆ ਕਰੋ। ਜਦੋਂ ਵੀ ਸੜਕਾਂ 'ਤੇ ਪੁਲਿਸ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ ਤਾਂ ਇੱਕ ਸਰਟੀਫਿਕੇਟ ਚੈੱਕ ਕੀਤਾ ਜਾਂਦਾ ਹੈ, ਪੋਲਿਊਸ਼ਨ ਸਰਟੀਫਿਕੇਟ। ਪੋਲਿਊਸ਼ਨ ਸਰਟੀਫਿਕੇਟ ਜਿਹੜਾ ਬਣ ਤੇ ਜਾਂਦਾ, ਅਸੀਂ ਬਣਵਾ ਲੈਂਦੇ ਹਾਂ, ਪਰ ਸਾਨੂੰ ਪਤਾ ਨਹੀਂ ਪੋਲਿਊਸ਼ਨ ਸਰਟੀਫਿਕੇਟ ਦਾ ਫਾਇਦਾ ਕੀ ਹੈ। ਦੋਸਤੋ, ਜਦੋਂ ਤੁਹਾਡੇ ਕਿਸੇ ਗੱਡੀ ਦੇ ਵਿੱਚ ਪੋਲਿਊਸ਼ਨ ਜ਼ਿਆਦਾ ਜਿਹੜੀ ਹੈ ਪੈਦਾ ਹੁੰਦੀ ਹੈ, ਜ਼ਿਆਦਾ ਧੂੰਆਂ ਨਿਕਲਦਾ ਹੈ, ਤੇ ਉਹਦੀ ਸਰਵਿਸ ਕਰਾਉਣੀ ਜ਼ਰੂਰੀ ਹੁੰਦੀ ਹੈ। ਪਰ ਮੇਰਾ ਖਿਆਲ ਨਹੀਂ ਅੱਜ ਤੱਕ ਕਿਸੇ ਨੇ ਵੀ ਪੋਲਿਊਸ਼ਨ ਸਰਟੀਫਿਕੇਟ ਬਣਾਉਣ ਲੱਗੇ ਕਿਹਾ ਹੋਵੇ ਕਿ ਤੁਹਾਡੀ ਗੱਡੀ ਦੀ ਸਰਵਿਸ ਹੋਣੀ ਹੈ, ਇਸ ਕਰਕੇ ਪੋਲਿਊਸ਼ਨ ਸਰਟੀਫਿਕੇਟ ਨਹੀਂ ਬਣੇਗਾ।
ਸੋ ਸਰਕਾਰ ਨੂੰ ਚਾਹੀਦਾ ਹੈ ਥੋੜ੍ਹੀ ਜਿਹੀ ਇਹਦੇ 'ਤੇ ਸਖਤੀ ਕਰੇ ਕਿ ਪੋਲਿਊਸ਼ਨ ਸਰਟੀਫਿਕੇਟ ਜਿਹੜਾ ਵਾਕਈ ਓਰੀਜਨਲ ਹੋਣਾ ਚਾਹੀਦਾ। ਜੇ ਤੁਹਾਡੀ ਗੱਡੀ 'ਚ ਪੋਲਿਊਸ਼ਨ ਜ਼ਿਆਦਾ ਹੈ ਤੇ ਗੱਡੀ ਚਲਾਉਣੀ ਮਨ੍ਹਾ ਹੋਣੀ ਚਾਹੀਦੀ ਹੈ। ਇਸ ਪੋਲਿਊਸ਼ਨ ਨਾਲ ਫਿਰ ਉਹੀ ਗੱਲ ਹੈ, ਸਾਹ ਦੀਆਂ ਬਿਮਾਰੀਆਂ ਸ਼ੁਰੂ ਹੁੰਦੀਆਂ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਬਹੁਤ ਮੁਸ਼ਕਲ ਹੁੰਦੀ ਹੈ। ਦੋਸਤੋ, ਜਿੰਨਾ ਜ਼ਿਆਦਾ ਪੋਲਿਊਸ਼ਨ ਵਧੀਆ ਜਾਏਗਾ, ਉਨੇ ਹੀ ਬਿਮਾਰੀਆਂ ਇਕੱਠੀਆਂ ਹੁੰਦੀਆਂ ਜਾਣਗੀਆਂ, ਉਨੀਆਂ ਹੀ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ। ਸੋ ਬੇਨਤੀ ਹੈ ਕਿ ਜਿਹੜਾ ਸਾਡਾ ਫਰਜ਼ ਹੈ ਵਾਤਾਵਰਨ ਪ੍ਰਤੀ, ਉਹਨੂੰ ਨਿਭਾਈਏ। ਸੋ ਦੋਸਤੋ, ਕੁਝ ਤੇ ਕਰੋ ਵਿਚਾਰ ਪ੍ਰੋਗਰਾਮ ਦਾ ਇਹ ਐਪੀਸੋਡ ਤੁਹਾਨੂੰ ਕਿੱਦਾਂ ਦਾ ਲੱਗਾ? ਅਗਲੇ ਹਫਤੇ ਐਸੇ ਸਮੇਂ, ਐਸੇ ਦਿਨ, ਐਸੇ ਚੈਨਲ ਤੇ ਫਿਰ ਲੈ ਕੇ ਆਵਾਂਗੇ ਪ੍ਰੋਗਰਾਮ ਕੁਝ ਤੇ ਕਰੋ ਵਿਚਾਰ।